ਕੀ ਪ੍ਰਪੋਜ਼ਲ ਅਠਾਰਾਂ ਫੁੱਟ ਬਣਾਉਣ ਦੀ ਸੜਕ ਦੀ?
Bhalpur to Sarhala.
ਅੱਧਾ ਕੰਮ ਕੰਪਲੀਟ ਹੋ ਗਿਆ। ਉਹ ਸਰ ਇੰਨੀਆਂ ਉਹਨਾਂ ਤੇ ਕੰਮ ਚੱਲ ਰਿਹਾ ਸਰ। ਹੁਣ ਮੁੱਦਾ ਸਰ ਸੀ ਨਹੀਂ ਹੈਗਾ ਇਹ ਸਰ ਅਸੀਂ
ਵੀ ਸਾਨੂੰ ਤਾਂ ਕਿਹਾ ਕਿ ਲੋਕਲ ਸ਼ੁਰੂ ਕਰਦੇ ਆ, ਉਹਨਾਂ ਕੋਲ ਉਹਨਾਂ ਨਾਲ ਕੰਟੈਕਟ ਕਰਕੇ ਜਿਹੜਾ ਵੀ ਆਪਾਂ ਇੰਨੇ ਪ੍ਰੋਗਰਾਮ ਰੋਡ ਬਣਾਇਆ
ਸਰ, ਉਹ ਸ਼ੁਰੂ ਕਰਾ ਤਾ ਜੀ।
ਕਰਾਤਾ।
ਅੰਬੇ ਡੇਅਰੀ ਵਾਲਾ ਕਰਾ ਤਾ। ਸਰ ਦੀ ਮੀਟਿੰਗ ਤੋਂ ਬਾਅਦ ਫਿਕਸ ਹੀ ਹੋ ਗਿਆ।
ਸਰ, ਇਹਦੀ ਰੋਡ ਵਾਸਤੇ ਸਰ ਮੰਡੀ ਬੋਰਡ ਸਾਰਾ ਪੂਰੇ ਪੰਜਾਬ ਦੇ ਸਰ ਪ੍ਰੋਗਰਾਮ ਉਹਦੇ ਵਿੱਚ ਰੋਡ ਭੇਜਿਆ ਸਰ।
ਤੁਸੀਂ ਉਸ ਤੋਂ ਬਾਅਦ ਮੈਨੂੰ
ਚੱਬੇਵਾਲ ਨਾਲ ਲੱਗਦੀਆਂ ਦੋ ਪੁਲੀਆਂ ਮੇਰੀਆਂ ਸਿੰਘਪੁਰ ਤੇ ਨਾਲ ਆ ਕੈਂਪ ਦੇ ਨਾਲ ਜਿਹੜਾ ਆਪਣਾ।
ਸਰ, ਵੈਰੀ ਬਰੀਫਲੀ, ਜਿਹੜੇ ਆਪਣੇ ਕੰਮ ongoing ਹੈ, ਕੀ ਪ੍ਰੋਗਰੈਸ ਹੈ ਤੇ if any issue is being concerned, ਜਿਹੜੇ ਸਰ ਨਾਲ ਰੇਜ਼ ਕਰੋ ਵੈਰੀ
ਸਰ, ਗੜ੍ਹਦੀਵਾਲਾ ਟਾਊਨ ਦੇ ਵਿੱਚ ਸਰ ਸੀਵਰੇਜ ਦਾ ਕੰਮ ਚੱਲ ਰਿਹਾ। ਸਰ, ਸੀਵਰ ਕੰਪਲੀਟ ਹੈ, ਰੀਸਟੋਰੇਸ਼ਨ ਚੱਲ ਰਹੀ ਹੈਗੀ ਹੈ ਸਰ। ਜੀ ਸਰ, ਇਹ ਇਕੱਤੀ ਦਸ ਤੱਕ ਸਰ ਕੰਪਲੀਟ ਹੋ ਜਾਏਗਾ ਸਰ ਇਹ। Then sir, ਇੱਕ ਸਰ ਗੜ੍ਹਦੀਵਾਲਾ ਦੇ ਵਿੱਚ ਸਰ ਦੋ ਐਮਐਲਡੀ ਦਾ ਐਸਟੀਪੀ ਸੀਵਰੇਜ ਟ੍ਰੀਟਮੈਂਟ ਪਲਾਂਟ ਦਾ ਕੰਮ ਚੱਲ ਰਿਹਾ ਸਰ। ਇਹ ਸਰ ਵਰਕ ਮੌਕੇ ਤੇ ਕੰਪਲੀਟ ਹੋ ਚੁੱਕਾ ਹੈ ਤੇ ਫਾਈਨਲ ਬਿੱਲ ਪੈਂਡਿੰਗ ਹੈ ਸਰ। ਇਹਦੇ ਵਾਸਤੇ ਅਸੀਂ ਇੱਕ ਫਾਈਨਲ ਟੈਸਟਿੰਗ ਕਰਵਾਉਣੀ ਹੈ ਪੀਪੀਸੀਬੀ ਤੋਂ, ਉਹਨਾਂ ਨੂੰ ਆਪਾਂ ਲਿਖ ਦਿੱਤਾ ਹੈ। ਆਫਟਰ ਸਰ ਉਹ ਟੈਸਟਿੰਗ ਸਰ ਤੇ ਸਰ ਆਪਣਾ ਕੰਮ ਕੰਪਲੀਟ ਹੈ ਸਰ। Then sir ਤਲਵਾੜੇ ਦਾ ਸਰ ਕੰਮ ਹੈ ਸਰ, ਇਹ ਸੀਵਰੇਜ ਦਾ ਕੰਮ ਹੈ ਸਰ। ਇਹਦੇ ਵਿੱਚ ਥੋੜੇ ਫੰਡ ਦੇ ਕਰਕੇ ਪ੍ਰੋਬਲਮ ਆ ਰਹੀ ਹੈਗੀ ਸਰ। ਇਹਦੀ ਨਾ ਅਹ, ਇੱਕ ਕਿਸ਼ਤ ਆ ਗਈ ਸੀਗੀ, ਸੈਕੰਡ ਕਿਸ਼ਤ ਜਿਹੜੀ ਹੈਗੀ ਆ ਉਹ ਨਹੀਂ ਆ ਰਹੀ ਹੈਗੀ। ਉਹਦੇ ਲਈ ਕੇਸ ਸਰ ਲੋਕਲ ਗਵਰਨਮੈਂਟ ਗਿਆ ਹੋਇਆ ਸਰ ਤੇ ਇਹਨੂੰ ਖਤਮ ਕਰਨ ਵਾਸਤੇ ਸਰ ਅਰਾਊਂਡ ਢਾਈ ਕਰੋੜ ਫੰਡ ਚਾਹੀਦੇ ਹੈਗੇ। ਉਹ ਸਰ ਲੋਕਲ ਗਵਰਨਮੈਂਟ ਕੇਸ ਦੇ ਕੋਲ ਹੋ ਜਾਏਗਾ ਸਰ, ਔਨ ਪ੍ਰੋਗਰੈਸ ਹੈਗਾ ਸਰ ਤੇ ਇਹ ਸਰ ਨੱਬੇ ਪਰਸੈਂਟ ਕੰਮ ਕੰਪਲੀਟ ਹੋ ਚੁੱਕਾ ਹੈ ਜੀ। ਤੇ ਸਰ ਇਹਨੂੰ
ਜੀ, ਅਮ, ਅੱਜ ਹੁਸ਼ਿਆਰਪੁਰ ਜ਼ਿਲ੍ਹੇ ਦੀ ਜਿਹੜੀ ਗ੍ਰੀਵੈਂਸ ਡਿਸਟ੍ਰਿਕਟ ਗ੍ਰੀਵੈਂਸ ਕਮੇਟੀ ਦੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਕਿਉਂਕਿ ਜ਼ਿਲ੍ਹੇ ਦੀ ਜ਼ਿੰਮੇਵਾਰੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੇਰੀ ਲਾਈ ਹੈ, ਜਿਸ ਦੇ ਵਿੱਚ ਸਾਡੇ ਸਾਰੇ ਹੀ ਅ, ਮਾਨਯੋਗ ਐਮਐਲਏ ਸਾਹਿਬਾਨ, ਜਿਸ ਦੇ ਵਿੱਚ ਸਾਡੇ ਡਿਪਟੀ ਸਪੀਕਰ ਸਾਹਿਬ, ਮਿਨਿਸਟਰ ਸਾਹਿਬ ਤੇ ਸਾਰੇ ਐਮਐਲਏ ਸਾਹਿਬਾਨ ਤੇ ਲਗਭਗ ਹਰ ਵਿਭਾਗ ਦੇ ਮੁਖੀ ਇਸ ਮੀਟਿੰਗ ਦਾ ਹਿੱਸਾ ਸੀ ਤੇ ਜਿਹੜੇ ਵੀ ਮਸਲੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਨਾਲ ਡਿਵੈਲਪਮੈਂਟ ਤੇ ਰੂਟੀਨ ਦੇ ਕੰਮਾਂ ਦੇ, ਉਹ ਸਾਰਿਆਂ ਦੇ ਉੱਤੇ ਜਿਹੜੀ ਹੈ ਪ੍ਰੋਗਰੈਸ ਰਿਪੋਰਟ ਦੇ ਉੱਤੇ ਚਰਚਾ ਹੋਈ ਹੈ। ਤੇ ਖਾਸ ਕਰਕੇ ਸਭ ਤੋਂ ਵੱਧ ਤਰਜੀਹ ਇਸ ਗੱਲ ਤੇ ਦਿੱਤੀ ਗਈ ਹੈ, ਆਪ ਸਭ ਨੂੰ ਪਤਾ ਹੈ ਬਰਸਾਤਾਂ ਦਾ ਮੌਸਮ ਚੱਲ ਰਿਹਾ ਤੇ ਪਿਛਲੇ ਸਾਲ ਹੜ੍ਹਾਂ ਦੇ ਕਾਰਨ ਕਾਫੀ ਨੁਕਸਾਨ ਹੋਇਆ ਸੀ, ਤਾਂ ਪ੍ਰੋਟੈਕਸ਼ਨ ਵਰਕਸ ਕਰਕੇ ਜਿੰਨੀਆਂ ਵੀ ਆ ਆਪਣੀ ਡਰੇਨਸ ਹੈ ਉਹਨਾਂ ਦੀ ਸਫਾਈ ਨੂੰ ਲੈ ਕੇ, ਐਮਬੈਂਕਮੈਂਟਸ ਜਿੱਥੇ ਤੇ ਬਣਨ ਵਾਲੇ ਆ, ਉਹਨਾਂ ਦੇ ਉੱਤੇ ਖਾਸ ਤਰਜੀਹ ਦਿੱਤੀ ਗਈ ਹੈ। ਇਸ ਦੇ ਨਾਲ ਹੀ ਅ, ਜਿੰਨੇ ਵੀ ਸਾਡੀਆਂ ਸੜਕਾਂ ਜਿਨ੍ਹਾਂ ਦੇ ਟੈਂਡਰ ਜਾਂ ਲੱਗ ਚੁੱਕੇ ਨੇ ਜਾਂ ਕੰਮ ਚੱਲ ਰਿਹਾ, ਉਹਨਾਂ ਦੀ ਮੋਨੀਟਰਿੰਗ ਲਗਾਤਾਰ ਤੇ ਜਿਸ ਤਰੀਕੇ ਨਾਲ ਸਰਕਾਰ ਦੀ ਜੋ ਵੈਲਫੇਅਰ ਸਕੀਮਸ ਚੱਲ ਰਹੀਆਂ, ਚਾਹੇ ਆਮ ਆਦਮੀ ਕਲੀਨਿਕ ਹੋਵੇ, ਚਾਹੇ ਜਿੰਨੀ ਵੀ ਹੋਰ ਬਾਕੀ ਸਕੀਮਸ ਹੈ, ਉਹਨਾਂ ਦੀ ਮੋਨੀਟਰਿੰਗ ਕੀਤੀ ਗਈ ਹੈ। ਇਸ ਤੋਂ ਇਲਾਵਾ ਅ, ਸਾਡੇ ਜਿਹੜੇ ਲਗਾਤਾਰ ਜੋ ਸਾਡੇ ਕਰੋੜਾਂ ਰੁਪਏ ਦੇ ਕੰਮ ਸਾਡੇ ਸਕੂਲ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਚੱਲ ਰਹੇ ਆ, ਉਸ ਦੇ ਨਾਲ ਹੀ ਅੱਜ ਇੱਕ ਸੱਤ ਕਰੋੜ ਰੁਪਇਆ ਸਪੈਸ਼ਲ ਮੇਰੇ ਵੱਲੋਂ ਆਪਣੇ ਐਜ਼ ਐਜੂਕੇਸ਼ਨ ਮਿਨਿਸਟਰ ਜਿਹੜਾ ਹੈ ਉਹ ਦਿੱਤਾ ਗਿਆ ਹੈ, ਤਾਂ ਕਿ ਅਸੀਂ ਇੱਥੇ ਦੇ ਜਿਹੜੇ ਜਿਹੜੇ ਸਾਡੇ ਸਕੂਲਸ ਨੇ, ਉਹ ਉਹ at the discretion of M L A ਸਾਹਿਬਾਨ, ਹਰ ਇੱਕ ਐਮਐਲਏ ਸਾਹਿਬਾਨ ਨੂੰ ਇੱਕ ਇੱਕ ਕਰੋੜ ਰੁਪਏ ਦੇ ਹਿਸਾਬ ਦੇ ਨਾਲ ਉਹ ਟੋਟਲ ਉਹਨਾਂ ਦੀ ਡਿਸਕ੍ਰੀਸ਼ਨ ਦੇ ਉੱਤੇ ਹੈ, ਜਿਹੜੇ ਵੀ ਸਕੂਲ ਨੂੰ ਰਿਕੁਆਇਰਮੈਂਟ ਆ ਉਹ ਲੈ ਸਕਦੇ ਆ। ਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਜਿਹੜੇ ਵਿਸ਼ੇ ਉਹਨਾਂ ਤੇ ਚਰਚਾ ਹੋਈ ਤੇ ਇਹ ਮੀਟਿੰਗ ਹਰ ਮਹੀਨੇ ਇੱਦਾਂ ਹੀ ਚੱਲਦੀ ਰਹੂਗੀ। Thank you.